ਅੱਜ ਅਸੀਂ besan di burji ਬਣਾ ਕੇ ਤਿਆਰ ਕਰਾਂਗੇ। ਇਹਦੇ ਲਈ ਅਸੀਂ ਪੰਜ ਤੋਂ ਛੇ ਨਾ ਪਿਆਜ਼ ਲੈ ਲਾਂਗੇ ਵੱਡੇ ਸਾਈਜ਼ ਦੇ, ਤੇ ਇਹਨਾਂ ਨੂੰ ਅਸੀਂ ਲੰਬਾ ਲੰਬਾ ਨਾ ਇਸ ਤਰ੍ਹਾਂ ਪਤਲਾ ਪਤਲਾ ਕੱਟ ਲਵਾਂਗੇ। ਪਿਆਜ਼ਾਂ ਨੂੰ ਧੋਣ ਤੋਂ ਬਾਅਦ ਅਸੀਂ ਪਰਾਤ ਦੇ ਵਿੱਚ ਪਾ ਲਵਾਂਗੇ ਤੇ ਇਹਦੇ ਵਿੱਚ ਆਪਾਂ ਡੇਢ ਕੋਲੀ ਨਾ ਛੋਟੀ ਕੋਲੀ ਹੈ ਉਹ ਬੇਸਨ ਦੀ ਲੈ ਲਈ ਹੈ, ਤੇ ਆਪਣੇ ਜਿਹੜੇ ਸਾਰੇ ਮਸਾਲੇ ਹੁੰਦੇ ਲੂਣ, ਮਿਰਚ, ਗਰਮ ਮਸਾਲਾ ਉਹ ਪਾ ਲਿਆ ਹੈ, ਥੋੜੀ ਜਿਹੀ ਅਜਵਾਇਣ ਤੇ ਕਸੂਰੀ ਮੇਥੀ ਪਾ ਲਈ ਹੈ। ਤੇ ਇਹਨੂੰ ਹੁਣ ਅਸੀਂ ਹੱਥਾਂ ਦੇ ਨਾਲ ਚੰਗੀ ਤਰ੍ਹਾਂ ਮਲ ਲਵਾਂਗੇ। ਪਾਣੀ ਅਸੀਂ ਇਹਦੇ ਵਿੱਚ ਬਿਲਕੁਲ ਨਹੀਂ ਪਾਣਾ, ਕਿਉਂਕਿ ਪਿਆਜ਼ ਜਿਹੜੇ ਸਾਡੇ ਪਹਿਲਾਂ ਤੋਂ ਹੀ ਗਿੱਲੇ ਨੇ ਤੇ ਉਹਨਾਂ ਦੇ ਨਾਲ ਜਿਹੜਾ ਬੇਸਨ ਹੈ ਉਹ ਚਿਪਕ ਜਾਏਗਾ। ਕੜਾਈ ਵਿੱਚ ਆਪਾਂ ਡੇਢ ਕੁ ਕੜਛੀ ਨਾ ਸਰੋਂ ਦੇ ਤੇਲ ਦੀ ਪਾ ਦਿੱਤੀ ਹੈ ਤੇ ਇਹਦੇ ਵਿੱਚ ਅਸੀਂ ਇਹ ਬੇਸਨ ਤੇ ਪਿਆਜ਼ਾਂ ਨੂੰ ਪਾ ਕੇ ਮਿਕਸ ਕਰਾਂਗੇ। ਜਿੰਨੀ ਦੇਰ ਤੱਕ ਜਿਹੜੇ ਪਿਆਜ਼ ਆ ਸਾਡੇ ਸੌਫਟ ਨਹੀਂ ਹੁੰਦੇ, ਅਸੀਂ ਉਨੀ ਦੇਰ ਤੱਕ ਪਕਾਵਾਂਗੇ। ਥੋੜੀ ਹੀ ਦੇਰ ਦੇ ਵਿੱਚ ਜਿਹੜੀ ਇਹ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈ। ਤੁਸੀਂ ਸੱਚ ਜਾਣਿਓ ਕਿ ਇਹ ਸਬਜ਼ੀ ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈ। ਪਨੀਰ ਦੀ ਭੁਰਜੀ ਨਾਲੋਂ ਕਈ ਗੁਣਾ ਜ਼ਿਆਦਾ ਇਹ ਵਾਲੀ ਸਬਜ਼ੀ ਜਿਹੜੀ ਸਵਾਦ ਬਣ ਕੇ ਤਿਆਰ ਹੁੰਦੀ ਹੈ। ਸਵੇਰੇ ਤੁਸੀਂ ਆਪਣੇ ਬੱਚਿਆਂ ਨੂੰ ਸਕੂਲ ਟਿਫਨ 'ਚ ਪਾ ਕੇ ਵੀ ਦੇ ਸਕਦੇ ਹੋ, ਉੱਦਾਂ ਵੀ ਤੁਸੀਂ ਘਰ ਬਣਾ ਸਕਦੇ ਹੋ। ਤੇ ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ।